ਹਾਂਜੀ, ਨਵੇਂ ਬਲੌਗ ਨਾਲ ਅੱਜ ਫੇਰ ਹਾਜ਼ਰ ਹੋਏ ਆ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਆ ਪਾਲਕ ਪਨੀਰ, ਤੇ ਸਾਰੀ ਆਪਾਂ ਇਹਦੀ ਰੈਸਪੀ ਤਿਆਰ ਕਰ ਲਈ ਹੈ ਤੇ ਉਹ ਤੁਹਾਨੂੰ ਆਪਾਂ ਦਿਖਾ ਰਹੇ ਆ। ਪਾਲਕ ਨੂੰ ਧੋ ਸਮਾਰ ਕੇ ਆਪਾਂ ਹਨਾ ਕੱਟ ਕੇ ਅੱਗੋਂ ਅੱਗੋਂ ਤਾਂ ਰੱਖ ਲਿਆ, ਤੇ ਇੱਧਰ ਆਪਾਂ ਗਰਮ ਪਾਣੀ ਰੱਖ ਲਿਆ ਤੇ ਇਹਦੇ 'ਚ ਉਬਾਲਾਂਗੇ, ਸਮਾਰ ਕੇ ਉਬਾਲਾਂਗੇ ਆਪਾਂ ਇਹਨੂੰ। ਟੋਪੀਏ 'ਚ ਹੁਣ ਆਪਾਂ ਇਹਨੂੰ ਪਾ ਦਿੰਨੇ ਆ। ਆ ਦੇਖੋ, ਇੱਧਰ ਆਪਣਾ ਪਾਲਕ ਤਾਂ ਉਬਲਣ ਲੱਗ ਗਿਆ ਵਧੀਆ, ਤੇ ਆਪਾਂ ਮਸਾਲਾ ਤਿਆਰ ਕਰ ਲੈਨੇ ਆ। ਅਦਰਕ, ਲਾਲ ਮਿਰਚ, ਪਿਆਜ਼, ਇਹਨੂੰ ਸਾਰੇ ਨੂੰ ਆਪਾਂ ਨਾ ਗ੍ਰਾਈਂਡ ਕਰ ਲੈਂਦੇ ਆ, ਜੋ ਕਿ ਆਪਣਾ ਮਸਾਲਾ ਵਧੀਆ ਤਿਆਰ ਹੋ ਜੇ। ਤੇ ਇਹਦੇ 'ਚ ਆਪਾਂ ਨਾ ਇਹਨੂੰ ਮਾੜਾ ਜਿਹਾ ਹਿਲਾ ਦਿੰਨੇ ਆ, ਥੱਲੇ ਨਾ ਲੱਗ ਜੇ, ਸਮੈਲ ਜੀ ਨਾ ਆਉਣ ਲੱਗ ਜੇ ਪੱਤਿਆਂ ਦੀ, ਨਾਲੇ ਚੰਗੀ ਤਰ੍ਹਾਂ ਨਾਲ ਉਬਾਲ ਆ ਜਾਊਗਾ। ਇਸ ਤਰ੍ਹਾਂ ਆਪਾਂ ਉਬਾਲ ਕੇ ਜਿਵੇਂ ਬਣਾਉਣੇ ਆ ਨਾ, ਨਾਲੇ ਤਾਂ ਟਾਈਮ ਥੋੜ੍ਹਾ ਜਿਹਾ ਘੱਟ ਲੱਗਦਾ ਤੇ ਟੇਸਟੀ ਵੀ ਬਣਦਾ। ਹੁਣ ਵੱਡੀ ਛਾਲਣੀ ਵਿੱਚ ਆਪਾਂ ਇਹਨੂੰ ਕੱਢ ਲਿਆ ਤੇ ਉੱਤੇ ਠੰਡੇ ਪਾਣੀ ਨਾਲ ਆਪਾਂ ਇਹਨੂੰ ਧੋ ਲਾਂਗੇ। ਠੰਡਾ ਹੋ ਗਿਆ, ਹੁਣ ਇਹਨੂੰ ਆਪਾਂ ਟੋਪੀਏ 'ਚ ਫੇਰ ਰੱਖ ਲੈਂਦੇ ਆ। ਇਹਨੂੰ ਵੀ ਹੁਣ ਆਪਾਂ ਗ੍ਰਾਈਂਡ ਕਰ ਲਾਂਗੇ। ਇੱਧਰ ਆਪਾਂ ਮਸਾਲਾ ਰੱਖ ਲਿਆ, ਸਮਾਨ ਤਿਆਰ ਕਰਕੇ ਤੜਕਾ ਤਿਆਰ ਕਰਾਂਗੇ ਹੁਣ। ਇਹ ਆਪਾਂ ਗ੍ਰਾਈਂਡ ਕਰ ਲਿਆ ਸੀਗਾ। ਚੰਗੀ ਤਰ੍ਹਾਂ ਨਾਲ ਨਾ ਮਸਾਲਾ ਤਿਆਰ ਕਰ ਲਾਂਗੇ। ਹੋ ਗਿਆ ਵਧੀਆ ਤਿਆਰ। ਹੁਣ ਆਪਾਂ ਟਮਾਟਰ ਦਾ ਪੇਸਟ ਐਡ ਕਰ ਦਿੰਦੇ ਹਾਂ।
ਮਸਾਲਾ ਆਪਣਾ ਬਹੁਤ ਵਧੀਆ ਤਿਆਰ ਹੋ ਗਿਆ। ਸੁੱਕੇ ਮਸਾਲੇ ਐਡ ਕਰ ਦਿੰਨੇ ਆ ਆਪਾਂ। ਹਲਦੀ, ਸੁੱਕਾ ਧਨੀਆ, ਨਮਕ, ਥੋੜੀ ਜਿਹੀ ਲਾਲ ਮਿਰਚ। ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਣਾ।
ਪਾਣੀ ਪਾ ਦੇ ਮਾੜਾ ਜਿਹਾ।
ਹਾਂਜੀ, ਮਸਾਲਾ ਆਪਣਾ ਹੋ ਗਿਆ ਤਿਆਰ। ਹੁਣ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰਕੇ ਨਾ ਸੇਕ ਹੋਰ ਲਵਾਵਾਂਗੇ। ਆਪਾਂ ਪਾਲਕ ਐਡ ਕਰਤਾ। ਬਹੁਤ ਟੇਸਟੀ ਬਣਦਾ ਜਿਹੜਾ ਆਪਾਂ ਐਂ ਉਬਾਲ ਕੇ ਬਣਾਉਣੇ ਆ ਨਾ, ਬਹੁਤ ਜ਼ਿਆਦਾ ਟੇਸਟੀ ਬਣਦਾ। ਕਈ ਵਾਰ ਕਿਸੇ ਸਪਰੇਅ ਕੀਤੀ ਹੁੰਦੀ, ਆਪਾਂ ਵੇਖ ਇੱਥੋਂ ਲੈ ਕੇ ਆਉਂਦੇ ਆ, ਚਲੋ ਉਹ ਵੀ ਨਿਕਲ ਜਾਂਦਾ ਵਿੱਚੋਂ ਜ਼ਹਿਰ ਜਿਹਾ। ਹਾਂਜੀ, ਪਾਲਕ ਹੁਣ ਹੋ ਗਿਆ ਤਿਆਰ ਤੇ ਆਪਾਂ ਪਨੀਰ ਕਰਤਾ ਐਡ। ਹੁਣ ਆਪਾਂ ਕੜਛੀ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਣਾ ਇਹਨੂੰ। ਦੇਖੋ, ਬਹੁਤ ਵਧੀਆ ਬਣ ਗਿਆ। ਪਾਲਕ ਹੁਣ ਆਪਣਾ ਹੋ ਗਿਆ ਤਿਆਰ। ਹੁਣ ਆਪਾਂ ਇਹਦੇ 'ਚ ਮੇਥੀ ਐਡ ਕਰ ਦਈਏ। ਚੰਗੀ ਤਰ੍ਹਾਂ ਨਾ ਹੱਥਾਂ ਨਾਲ ਮਸਲ ਕੇ ਮੋਟਾ ਮੋਟਾ ਫੂਸ ਜਿਹਾ ਜਿਹੜਾ ਉਹ ਬਾਹਰ ਕੱਢ ਦੇਣਾ। ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਇਹਦੇ ਨਾਲ। ਹਾਂਜੀ, ਜਿਹਨੂੰ ਜਿਹਨੂੰ ਮੇਰੇ ਬਲੌਗ ਵਧੀਆ ਲੱਗਦੇ ਹੁੰਦੇ ਆ ਨਾ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ। ਫੇਰ ਮਿਲਦੇ ਆ ਮਾਲਕ।